ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਵਧੀਆ ਜਿਹੜੀ ਰੈਸਪੀ ਆ ਸ਼ੇਅਰ ਕਰਨ ਲੱਗੀ ਹਾਂ। ਵੀਡੀਓ ਦੇ ਨਾਲ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹੋ ਜੀ। ਇੱਥੇ ਆਪਾਂ ਬਣਾਉਣ ਲੱਗੇ ਹਾਂ ਜੀ ਬੇਸਨ ਦੀ ਬਹੁਤ ਹੀ ਟੇਸਟੀ ਭੁਰਜੀ। ਇਹਦੇ ਲਈ ਮੈਂ ਪਿਆਜ਼ ਤੇ ਲਸਣ ਆ ਜਿਹੜਾ ਕੱਟ ਲਿਆ ਸੀ। ਇੱਥੇ ਆਪਾਂ ਤੇਲ ਸਰ੍ਹੋਂ ਦਾ ਪਾਇਆ ਸੀ, ਉਹਨੂੰ ਪਹਿਲਾਂ ਕਾੜ੍ਹ ਲਿਆ ਸੀ। ਫਿਰ ਇਹਦੇ ਵਿੱਚ ਜੀਰਾ ਤੇ ਥੋੜ੍ਹੀ ਜਿਹੀ ਅਜਵਾਇਣ ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਈ ਸੀ ਜੀ ਹਿੰਗ ਪਾਈ ਸੀ। ਤੇ ਉਸ ਤੋਂ ਬਾਅਦ ਆਪਾਂ ਪਿਆਜ਼ ਤੇ ਲਸਣ ਜਿਹੜਾ ਪਾ ਲਿਆ ਸੀ, ਬਰੀਕ ਕੱਟਿਆ ਹੋਇਆ ਲਸਣ, ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਭੁੰਨ ਲਵਾਂਗੇ ਤੜਕੇ ਨੂੰ। ਇਹ ਭੁਰਜੀ ਤੁਸੀਂ ਇੱਕ ਵਾਰ ਬਣਾ ਲਈ ਤਾਂ ਬਾਰ-ਬਾਰ ਬਣਾ ਕੇ ਖਾਓਗੇ। ਤੇ ਮੈਂ ਇਹ ਭੁਰਜੀ ਜਿਹੜੀ ਦੂਸਰੀ ਵਾਰ ਬਣਾ ਕੇ ਖਾਣ ਲੱਗੀ ਹਾਂ। ਕਈ ਵਾਰ ਕੀ ਹੁੰਦਾ ਵਾ, ਦਾਲ ਸਬਜ਼ੀ ਘਰ ਦੇ ਵਿੱਚ ਨਹੀਂ ਹੁੰਦੀ ਜਾਂ ਫਿਰ ਥੋੜ੍ਹੀ ਹੁੰਦੀ ਆ, ਆਪਾਂ ਟਿਫਨਾਂ ਦੇ ਵਿੱਚ ਬੱਚਿਆਂ ਦੇ ਪਾਉਣੀ ਹੁੰਦੀ ਆ ਜਾਂ ਫਿਰ ਆਪਾਂ ਹਸਬੈਂਡ ਨੂੰ ਟਿਫਨ ਦੇ ਵਿੱਚ ਪਾ ਕੇ ਦੇਣੀ ਹੁੰਦੀ ਆ, ਦਾਲ ਸਬਜ਼ੀ ਨਾ ਹੋਵੇ ਤਾਂ ਇਹ ਭੁਰਜੀ ਜਿਹੜੀ ਮਿੰਟਾਂ 'ਚ ਬਣ ਕੇ ਤਿਆਰ ਹੋ ਜਾਂਦੀ ਆ। ਤੇ ਆਪਾਂ ਇਸ ਤਰ੍ਹਾਂ ਬਣਾ ਕੇ ਜਿਹੜੀ ਇਹਨਾਂ ਦੇ ਟਿਫਨਾਂ ਦੇ ਵਿੱਚ ਪਾ ਸਕਦੇ ਹਾਂ ਤੇ ਬਹੁਤ ਹੀ ਟੇਸਟੀ ਭੁਰਜੀ ਬਣਦੀ ਆ। ਉਸ ਤੋਂ ਬਾਅਦ ਮੈਂ ਜੀ ਦੋ ਮਿਰਚਾਂ ਲਈਆਂ ਸੀ, ਨਿੱਕੀਆਂ ਨਿੱਕੀਆਂ ਮਿਰਚਾਂ ਸੀ ਇਹ ਆਪਣੇ ਘਰ ਦੀਆਂ, ਤੇ ਉਹ ਆਪਾਂ ਪਾਈਆਂ ਸੀ ਇਹਦੇ ਵਿੱਚ ਗ੍ਰਾਈਂਡਰ ਦੇ ਨਾਲ ਗ੍ਰਾਈਂਡ ਕਰਕੇ। ਤੇ ਦੋ ਮਿਰਚਾਂ ਕਾਫੀ ਨੇ ਕਿਉਂਕਿ ਕਾਫੀ ਜ਼ਿਆਦਾ ਕੌੜੀਆਂ ਨੇ ਮਿਰਚਾਂ ਆਪਣੀਆਂ। ਲਓ ਜੀ, ਆਪਾਂ ਇਹਨੂੰ ਭੁੰਨ ਲੈਂਦੇ ਹਾਂ। ਇੱਥੇ ਮੈਂ 3 ਚਮਚੇ ਜਿਹੜੇ ਬੇਸਨ ਦੇ ਲਏ ਸੀ ਤੇ ਤੁਸੀਂ ਇਸ ਤੋਂ ਵੱਧ ਵੀ ਲੈ ਸਕਦੇ ਹੋ, ਤੇ ਵੱਡੇ 2 ਚਮਚੇ ਮੈਂ ਇੱਥੇ ਦਹੀਂ ਦੇ ਪਾਏ ਆ। ਉਸ ਤੋਂ ਬਾਅਦ ਇਹਨੂੰ ਮਿਕਸ ਕਰ ਲਵਾਂਗੇ ਜੀ। ਜੇ ਤੁਸੀਂ ਮੇਰੇ ਚੈਨਲ ਤੇ ਜੀ ਪਹਿਲੀ ਵਾਰ ਆਏ ਹੋ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ ਜੀ, ਲਾਸਟ ਤੇ ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਇੱਥੇ ਆਪਾਂ ਦਹੀਂ ਮਿਕਸ ਕਰਨ ਤੋਂ ਬਾਅਦ ਪਾਣੀ ਪਾ ਲਿਆ ਏ ਬੇਸਨ ਦੇ ਵਿੱਚ। ਜਿਸ ਤਰ੍ਹਾਂ ਆਪਾਂ ਕੜ੍ਹੀ ਦਾ ਘੋਲ ਬਣਾਉਂਦੇ ਆ, ਉਸ ਤਰ੍ਹਾਂ ਆਪਾਂ ਇਹਦਾ ਘੋਲ ਬਣਾ ਲੈਣਾ ਏ ਬੇਸਣ ਦਾ। ਜ਼ਿਆਦਾ ਆਪਾਂ ਪਤਲਾ ਨਹੀਂ ਘੋਲ ਬਣਾਉਣਾ, ਬਸ ਨਾਰਮਲ ਜਿਹਾ ਘੋਲ ਬਣਾਉਣਾ ਏ, ਨਾ ਜ਼ਿਆਦਾ ਪਤਲਾ ਨਾ ਜ਼ਿਆਦਾ ਹੀ ਇਹ ਗਾੜ੍ਹਾ ਹੋਣਾ ਚਾਹੀਦਾ ਏ। ਲਓ ਜੀ, ਤੁਸੀਂ ਦੇਖ ਸਕਦੇ ਹੋ ਇੰਨਾ ਕੁ ਜ਼ਿਆਦਾ ਆਪਾਂ ਪਤਲਾ ਇਹ ਜਿਹੜਾ ਘੋਲ ਬਣਾਉਣਾ ਏ। ਪਨੀਰ ਦੀ ਭੁਰਜੀ ਹੋਈ ਜਾਂ ਫਿਰ ਅੰਡਿਆਂ ਦੀ ਭੁਰਜੀ ਹੋਈ, ਉਹ ਤਾਂ ਤੁਸੀਂ ਬਹੁਤ ਖਾਧੀ ਹੋਣੀ ਹੈ, ਤੇ ਇੱਕ ਵਾਰ ਬੇਸਨ ਦੀ ਭੁਰਜੀ ਇਸ ਤਰੀਕੇ ਨਾਲ ਬਣਾ ਕੇ ਵੇਖਿਓ, ਬਹੁਤ ਹੀ ਟੇਸਟੀ ਲੱਗਦੀ ਹੈ ਜੀ ਖਾਣ ਵਿੱਚ। ਕਈ ਵਾਰ ਦਾਲ ਸਬਜ਼ੀ ਆ ਜਿਹੜਾ ਖਾਣ ਨੂੰ ਨਹੀਂ ਦਿਲ ਕਰਦਾ ਹੈਗਾ, ਤਾਂ ਤੁਸੀਂ ਇਸ ਤਰ੍ਹਾਂ ਭੁਰਜੀ ਬਣਾ ਕੇ ਤਿਆਰ ਕਰ ਸਕਦੇ ਹੋ, ਮਿੰਟਾਂ ਦੇ ਵਿੱਚ ਹੀ ਤਿਆਰ ਹੋ ਜਾਂਦੀ ਹੈ ਜੀ। ਲਓ ਜੀ, ਇੱਧਰ ਆਪਣਾ ਜਿਹੜਾ ਪਿਆਜ਼ ਸੀ ਉਹ ਹਲਕਾ ਜਿਹਾ ਬਰਾਊਨ ਹੋ ਗਿਆ ਏ। ਇੱਥੇ ਆਪਾਂ ਮਸਾਲੇ ਐਡ ਕਰ ਦੇਵਾਂਗੇ ਇਹਦੇ ਵਿੱਚ, ਹਲਦੀ, ਨਮਕ, ਗਰਮ ਮਸਾਲਾ ਤੇ ਧਨੀਆ ਪਾਊਡਰ, ਤੇ ਨਾਲ ਥੋੜ੍ਹੀ ਜਿਹੀ ਮੈਂ ਇੱਥੇ ਮੇਥੀ ਪਾਈ ਆ। ਮੇਥੀ ਤੁਸੀਂ ਜ਼ਰੂਰ ਐਡ ਕਰਿਓ ਜੀ ਇਹਦੇ 'ਚ, ਬਹੁਤ ਹੀ ਵਧੀਆ ਟੇਸਟ ਆਉਂਦਾ ਜੀ ਮੇਥੀ ਦਾ। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਆਪਾਂ 1 ਮਿੰਟ, ਅੱਧਾ ਕੁ ਮਿੰਟ ਆਪਾਂ ਪਕਾ ਲਵਾਂਗੇ ਤਾਂ ਜੋ ਮਸਾਲੇ ਆਪਣੇ ਪੱਕ ਜਾਣ।
ਲਓ ਜੀ, ਹੁਣ ਆਪਾਂ ਨਾਲ ਹੀ ਇਹਦੇ ਜਿਹੜਾ ਬੇਸਣ ਦਾ ਘੋਲ ਬਣਾਇਆ ਸੀ ਉਹ ਪਾ ਦੇਵਾਂਗੇ। ਬੇਸਣ ਦਾ ਘੋਲ ਆਪਾਂ ਮਿਕਸ ਕਰ ਲਵਾਂਗੇ ਪਹਿਲਾਂ, ਫਿਰ ਇਹਦੇ ਵਿੱਚ ਆਪਾਂ ਪਾ ਦੇਣਾ ਹੈ ਤੜਕੇ ਦੇ ਵਿੱਚ। ਇੱਥੇ ਆਪਾਂ ਕੜਛੀ ਬਿਲਕੁਲ ਨਹੀਂ ਹਿਲਾਉਣੀ ਹੈਗੀ ਤੇ ਆਪਾਂ ਬਿਨਾਂ ਕੜਛੀ ਹਿਲਾਏ ਇਹਨੂੰ ਢੱਕ ਦੇਣਾ ਹੈ ਬਿਲਕੁਲ ਸਲੋ ਗੈਸ ਦੇ ਉੱਤੇ। ਸਿਰਫ ਇਹਨੂੰ ਆਪਾਂ 1.5 ਮਿੰਟ ਪਕਾਉਣਾ ਹੈ। 1.5 ਮਿੰਟ ਆਪਣੇ ਹੋ ਗਏ ਸੀ ਤੇ ਇੱਥੇ ਆਪਾਂ ਆਪਣੀ ਭੁਰਜੀ ਜਿਹੜੀ ਬਣ ਕੇ ਤਿਆਰ ਹੋ ਗਈ ਹੈ। ਬੇਸਣ ਆਪਣਾ ਜਿਹੜਾ ਇਹ ਭਾਫ ਦੇ ਨਾਲ ਪੱਕ ਗਿਆ ਏ। ਜੇ ਤੁਹਾਡੇ ਕੋਲ ਨੌਨ ਸਟਿਕੀ ਪੈਨ ਆ ਤਾਂ ਤੁਸੀਂ ਉਹ ਲੈ ਸਕਦੇ ਹੋ, ਕਿਉਂਕਿ ਜਿਹੜਾ ਇਸ ਤਰ੍ਹਾਂ ਅਲਮੀਨੀਅਮ ਦੇ ਪੈਨ 'ਚ ਆਪਾਂ ਬਣਾਉਂਦੇ ਆ ਤਾਂ ਬੇਸਣ ਆ ਜਿਹੜਾ ਨੀਚੇ ਲੱਗ ਜਾਂਦਾ ਏ। ਥੋੜ੍ਹਾ ਜਿਹਾ ਆਪਣਾ ਬੇਸਣ ਆ ਜਿਹੜਾ ਨੀਚੇ ਲੱਗ ਗਿਆ ਸੀ ਤੇ ਭੁਰਜੀ ਬਹੁਤ ਹੀ ਟੇਸਟੀ ਬਣੀ ਸੀ। ਟਰਾਈ ਜ਼ਰੂਰ ਕਰਿਓ ਇੱਕ ਵਾਰ ਮੇਰੇ ਕਹਿਣ 'ਤੇ, ਤੇ ਫਿਰ ਵੀਡੀਓ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਨੂੰ ਕਿਸ ਤਰ੍ਹਾਂ ਦੀ ਬਣੀ ਆ ਤੁਹਾਡੀ ਭੁਰਜੀ। ਲਓ ਜੀ, ਹੁਣ ਆਪਾਂ ਇੱਕ ਕੌਲੀ 'ਚ ਕੱਢ ਲਵਾਂਗੇ ਇਹਨੂੰ। ਲਸਣ ਤੁਸੀਂ ਜ਼ਰੂਰ ਪਾਇਓ ਸਬਜ਼ੀ ਦੇ ਵਿੱਚ ਤੇ ਮੇਥੀ, ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ ਜੀ ਭੁਰਜੀ ਦਾ। ਲਓ ਜੀ, ਗਰਮਾ ਗਰਮ ਆਪਣੀ ਭੁਰਜੀ ਬੇਸਣ ਦੀ ਬਣ ਕੇ ਤਿਆਰ ਆ। ਵੀਡੀਓ ਵਧੀਆ ਲੱਗੀ ਜੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।